ਛੋਟੇ ਕੱਦ ਵਾਲੀ ਰੂਬੀ ਐਡਵੋਕੇਟ ਤੇ Vicky Jalandhar ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਪਹਿਲਾਂ ਇਹ ਦੋਨੋਂ ਜਾਣੇ ਇਕੱਠੇ ਹੀ ਰੀਲਾਂ ਬਣਾਉਂਦੇ ਸੀ ਤੇ ਹੁਣ ਦੋਨੋਂ ਜਾਣੇ ਅਲੱਗ ਹੋ ਰਹੇ ਨੇ। ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਹਨਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਰੂਬੀ ਤੇ Vicky Jalandhar ਨੇ ਇੱਕ ਦੂਜੇ ਦੀਆਂ ਸਾਰੀਆਂ ਫੋਟੋਆਂ ਤੇ ਰੀਲਾਂ ਡਿਲੀਟ ਕਰ ਦਿੱਤੀਆਂ ਨੇ, ਜਿਸ ਕਰਕੇ ਇਹ ਪਤਾ ਲੱਗ ਰਿਹਾ ਕਿ ਇਹ ਦੋਨੋਂ ਜਾਣੇ ਇੱਕ ਦੂਜੇ ਤੋਂ ਅਲੱਗ ਹੋ ਚੁੱਕੇ ਨੇ, ਕਿਉਂਕਿ ਹੁਣ ਇਹ ਇੱਕ ਦੂਸਰੇ ਦੇ ਨਾਲ ਕੋਈ ਵੀ ਰਿਸ਼ਤਾ ਨਹੀਂ ਰੱਖ ਰਹੇ, ਕਿਉਂਕਿ ਇਹ ਦੋਨੋਂ ਜਾਣਿਆਂ ਨੇ ਇੱਕ ਦੂਜੇ ਦੀਆਂ ਰੀਲਾਂ ਅਤੇ ਵੀਡੀਓ ਡਿਲੀਟ ਕਰ ਦਿੱਤੀਆਂ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਰੂਬੀ ਨੇ ਇੱਕ ਪੋਸਟ ਸ਼ੇਅਰ ਕੀਤੀ ਆ ਸੁਨੰਦਾ ਸ਼ਰਮਾ ਦੀ, ਜਿਸ ਦੇ ਵਿੱਚ ਉਹ ਬਹੁਤ ਜ਼ਿਆਦਾ ਭਾਵੁਕ ਹੋ ਚੁੱਕੀ ਹੈਗੀ। ਭਾਵੁਕ ਹੋ ਕੇ ਸ਼ੇਅਰ ਕੀਤੀ ਆ, ਉਸ ਦੇ ਵਿੱਚ ਲਿਖਿਆ ਹੋਇਆ, ਸੁਨੰਦਾ ਸ਼ਰਮਾ ਦੀ ਰੀਲ ਤੁਸੀਂ ਦੇਖ ਸਕਦੇ ਹੋ ਜੋ ਕਿ ਤੁਹਾਡੀ ਸਕਰੀਨ ਤੇ ਚੱਲ ਰਹੀ ਆ।
ਜੋ ਰੀਲ
ਉਸ ਦੇ ਉੱਤੇ ਲਿਖਿਆ ਹੋਇਆ ਕਿ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ, ਇਹ ਕਿਸੇ ਨੂੰ ਵੀ ਜਿਉਣ ਨਹੀਂ ਦਿੰਦੇ। ਜਿਸ ਤੋਂ ਇਹ ਲੱਗਦਾ ਹੈ ਕਿ ਰੂਬੀ ਕਾਫੀ ਜ਼ਿਆਦਾ ਇਮੋਸ਼ਨਲ ਹੋ ਚੁੱਕੀ ਹੈਗੀ, ਜਿਸ ਕਰਕੇ ਇਹਨਾਂ ਦਾ ਰਿਸ਼ਤਾ ਇਹ ਖਰਾਬ ਹੋ ਚੁੱਕਿਆ। ਸ਼ਾਇਦ ਇਹ ਕਹਿ ਸਕਦੇ ਹਾਂ ਕਿ ਵਿੱਕੀ ਨੇ ਰੂਬੀ ਦਾ ਦਿਲ ਤੋੜਿਆ ਹੋਣਾ ਕਿਸੇ ਨਾ ਕਿਸੇ ਗੱਲ ਕਰਕੇ। ਜੋ ਵੀ ਗੱਲ ਆ ਗਈ ਉਹ ਹਾਲੇ ਤੱਕ ਸਾਨੂੰ ਨਹੀਂ ਪਤਾ। ਜਦੋਂ ਵੀ ਸਾਨੂੰ ਗੱਲ ਪਤਾ ਲੱਗੂਗੀ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਤੁਹਾਡਾ ਕੀ ਵਿਚਾਰ ਆ ਤਾਂ ਪਲੀਜ਼ ਕਮੈਂਟ ਦੇ ਵਿੱਚ ਜਾ ਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਵੱਡੀ ਅਪਡੇਟ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।